ਬੜੀ ਮੰਦਭਾਗੀ ਗੱਲ ਹੈ ਕਿ ਸਰਦਾਰ ਸੁਬੀਲ ਸਿੰਘ ਬਾਦਲ ਦੇ ਇਸ਼ਾਰੇ ਤੇ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ ਨੇ ਮੀਟਿੰਗ ਰੱਖੀ ਸੀ ਔਰ ਬੜਾ ਮੰਦਭਾਗਾ ਵਰਤਾਰਾ ਵਾਪਰਿਆ ਹੈ ਕਿ ਮੀਟਿੰਗ ਹਾਲ ਜਿਹੜਾ ਕਿ ਲਿਖਤੀ ਦਰਖਾਸਤ ਦੇ ਕੇ ਲਿਖਤੀ ਬੇਨਤੀ ਕਰਕੇ ਮਨਜ਼ੂਰੀ ਲਈ ਗਈ ਸੀ ਔਰ ਉਹਦੀ ਭੇਟਾ ਵੀ ਜੋ ਪਤਾ ਲੱਗਿਆ ਕਿ 11000 ਜਾਂ ਜਿੰਨੀ ਵੀ ਬਣਦੀ ਸੀ ਜਾਂ ਜੋ ਮੌਕੇ ਦੀ ਠੀਕ ਸੀ ਉਹ ਜਮ੍ਹਾਂ ਹੋਈ ਸੀ ਇਹ ਸਾਰਾ ਕੁਝ ਖੂਨ ਦੇ باوجود ਅੱਜ ਉਥੇ ਮੀਟਿੰਗ ਹਾਲ ਨੂੰ ਤਾਲਾ ਜੜ ਦਿੱਤਾ ਗਿਆ ਦਫਤਰ ਦੇ ਵੱਖ-ਵੱਖ ਕਮਰਿਆਂ ਨੂੰ ਵੀ ਜਿਹੜੇ ਆ ਤਾਲੇ ਜੜ ਦਿੱਤੇ ਗਏ ਜਿੱਥੇ ਆਮ ਕਰਕੇ ਮੀਟਿੰਗਾਂ ਕਰਦੇ ਸੀ ਸਾਰੇ ਹੀ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਆਪਦੇ ਜਿਹੜੇ ਸੀਗੇ ਡੈਲੀਗੇਟ ਵੀ ਇਹ ਉਸੇ ਮੀਟਿੰਗ ਹਾਲ ਦੇ ਵਿੱਚ ਬੈਠ ਕੇ ਚੁਣੇ ਸੀ ਵੱਖ-ਵੱਖ ਗੁਰਦੁਆਰਿਆਂ ਚ ਬੈਠ ਕੇ ਚੁਣੇ ਸੀ ਤੇ ਚੋਣ ਵੀ ਤੇਜਾ ਸਿੰਘ ਸਮੁੰਦਰੀ ਹਾਲ ਚ ਕੀਤੀ ਸੀ ਤੇ ਜੇ ਅੱਜ ਪੰਜ ਮੈਂਬਰੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ ਜੇ ਉਹਨਾਂ ਦਾ ਮੈਂਬਰ ਕੋਈ ਜਾ ਕੇ ਗੁਰਦੁਆਰਾ ਸਾਹਿਬ ਮੀਟਿੰਗ ਕਰਨੀ ਚਾਹੁੰਦਾ ਹੈ ਤੇ ਲਿਖਤੀ ਮਨਜ਼ੂਰੀ ਲੈਣ ਦੇ ਬਾਵਜੂਦ ਵੀ ਅੱਜ ਉੱਥੇ ਤਾਲੇ ਝੜ ਦਿੱਤੇ ਗਏ ਔਰ ਗੇਟ ਦੇ ਅੱਗੇ ਟਰੈਕਟਰ ਰੋਕ ਦਿੱਤਾ ਗਿਆ ਇਹਦੀ ਜਿੰਨੀ ਨਿੰਦਾ ਕਰ ਲਈ ਜਾਵੇ ਉਨੀ ਥੋੜੀ ਹੈ ਔਰ ਵਕਤ ਆ ਗਿਆ ਹੈ ਕਿ ਅੱਜ 105 ਸਾਲ ਬਾਅਦ ਦੁਬਾਰਾ ਗੁਰਦੁਆਰਾ ਸਹਿਬਾਨਾ ਨੂੰ ਆਜ਼ਾਦ ਕਰਾਉਣ ਦਾ ਵਕਤ ਆ ਗਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਹੈ ਔਰ ਸਦੀਵੀ ਤਖਤ ਨੂੰ ਇੱਕ ਆਜ਼ਾਦਾਨਾ ਮਾਹੌਲ ਦੇਣ ਦਾ ਜਿਹੜਾ ਹੈਗਾ ਉਹ ਵਕਤ ਆ ਗਿਆ ਸਮੂਹ ਸਿੱਖ ਸੰਗਤਾਂ ਨੂੰ ਸਮੂਹ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਪ੍ਰਬੰਧਾਂ ਦੀ ਹੁਣ ਲੋੜ ਨਹੀਂ ਹੈ ਇਹ ਸਤਾਨਾ ਸ਼ਹੀ ਨਾਲ ਜਿਸ ਤਰੀਕੇ ਨਾਲ ਚੱਲਿਆ ਜਾ ਰਿਹਾ ਹੈ ਇਹ ਲੋੜ ਨਹੀਂ ਹੈ ਇਸ ਗੱਲ ਤੇ ਧੰਮੀ ਸਾਹਿਬ ਨੂੰ ਜਵਾਬ ਦੇਣਾ ਪੈਣਾ ਕਿ ਧੰਮੀ ਸਾਹਿਬ ਇਹ ਤੁਹਾਡੇ ਪ੍ਰਬੰਧਾਂ ਥੱਲੇ ਹੈ ਇੱਕ ਖਿੱਤੇ ਦੇ ਜਾਂ ਇੱਕ ਖਿੱਤੇ ਦੇ ਢੜੇ ਦੇ ਲੋਕ ਆ ਕੇ ਨਹੀਂ ਬੈਠ ਸਕਦੇ ਗੁਰਦੁਆਰਾ ਸਹਿਬਾਨ ਸਾਡੇ ਗੁਰੂ ਸਹਿਬਾਨਾਂ ਦੇ ਜਿਹੜੇ ਹੈਗੇ ਨੇ ਉਹ ਸਭ ਲਈ ਸਾਂਝੇ ਹੈ ਤੇ ਜੇ ਕੋਈ ਮੀਟਿੰਗਾਂ ਬਾਕੀ ਦੇ ਢੜੇ ਕਰ ਸਕਦੇ ਆ ਤੇ ਜਿਹੜੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਉਹਦੇ ਨੁਮਾਇंदे ਆ ਕੇ ਜੇ ਕੋਈ ਕਰਨੇ ਚਾਹੁੰਦੇ ਆ ਤੇ ਤੁਹਾਨੂੰ ਕਦਾਚਿਤ ਰੋਕਣਾ ਨਹੀਂ ਚਾਹੀਦਾ ਸੀ ਇਹਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਆ ਔਰ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਅਜਿਹਾ ਨਾ ਵਾਪਰੇ ਨਹੀਂ ਤਾਂ ਜਿਹੜੀ ਪਬਲਿਕ ਹੈ ਖੁਦ ਬਖੁਦ ਜਿਹੜੀ ਹੈ ਇਹਨਾਂ ਗੱਲਾਂ ਤੋਂ ਤੁਹਾਡੇ ਤੋਂ ਵੀ ਦੂਰ ਜਾਏਗੀ ਔਰ ਖਟਾਸ ਵੀ ਵਧੂਗੀ ਇਹ ਨਹੀਂ ਚਾਉਂਦੇ ਅਸੀਂ ਸ਼ਾਂਤੀ ਨਾਲ ਅੱਗੇ ਵਧਣਾ ਚਾਹੁੰਦੇ ਹਾਂ